ਜਨਨ ਜਠਰ ਮਹਿ ਪ੍ਰਾਨੀ ਉਹ ਰਹਤਾ ਨਾਮ ਆਧਾਰ। ਜਿੰਨਾ ਚਿਰ ਜੀਵ ਆਪਣੀ ਮਾਂ ਦੇ ਉਦਰ ਦੇ ਵਿੱਚ ਰਹਿੰਦਾ ਹੈ, ਮਹਾਰਾਜ ਕਹਿੰਦੇ ਉਹ ਪ੍ਰਭੂ ਪਰਮਾਤਮਾ ਦੇ ਨਾਮ ਆਧਾਰ ਦੇ ਆਸਰੇ ਹੀ ਜੀਂਦਾ ਹੈ। ਇਹ ਹੁਣ ਆਪਾਂ ਇੱਥੇ ਸਮਝਾਂਗੇ ਵੀ ਫਿਰ ਉਹ ਰਾਮ ਰਾਮ ਕਹਿੰਦਾ, ਹਿੰਦੂਆਂ ਦਾ ਬੱਚਾ ਰਾਮ ਰਾਮ ਕਹਿੰਦਾ ਆਪਦੀ ਮਾਂ ਦੇ ਉਦਰ ਦੇ ਅੰਦਰ, ਸਿੱਖਾਂ ਦਾ ਬੱਚਾ ਵਾਹਿਗੁਰੂ ਵਾਹਿਗੁਰੂ ਕਹਿੰਦਾ, ਮੁਸਲਮਾਨ ਭਰਾਵਾਂ ਦਾ ਬੱਚਾ ਅੱਲਾ ਅੱਲਾ ਕਹਿੰਦਾ। ਇਹ ਤਾਂ ਨਹੀਂ ਹੁਣ ਆਪਾਂ ਕੁਛ ਕਹਿ ਸਕਦੇ, ਪਰ ਇੰਨਾ ਜ਼ਰੂਰ ਸਮਝ ਆਉਂਦੀ ਆ ਵੀ ਉਹ ਪ੍ਰਭੂ ਪਰਮਾਤਮਾ ਦੇ ਨਿਯਮ ਵਿੱਚ ਆ, ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ, ਉਹਦੇ ਬਣਾਏ ਹੋਏ ਨਿਯਮ ਅੰਦਰ ਹੈ। ਇਸੇ ਕਰਕੇ ਉਹ ਇੱਕ ਪ੍ਰਭੂ ਪਰਮਾਤਮਾ ਨਾਲ ਜੁੜਿਆ ਹੋਇਆ, ਕਿਉਂਕਿ ਉਹਨੂੰ ਨਾ ਕੋਈ ਈਰਖਾ ਕਿਸੇ ਦੇ ਨਾਲ, ਨਾ ਕੋਈ ਕਿਸੇ ਦੇ ਨਾਲ ਮੇਰ ਤੇਰ ਦਾ ਸੰਬੰਧ ਹੈ। ਬਸ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਿਯਮ ਵਿੱਚ ਹੋਣ ਕਰਕੇ ਉਹ ਪਰਮਾਤਮਾ ਦੇ ਨਾਮ ਆਧਾਰ ਨਾਲ ਆਪਣਾ ਉਹ ਸਮਾਂ ਬਤੀਤ ਕਰ ਰਿਹਾ। ਇੱਥੇ ਐਂ ਕਹਿੰਦੇ ਆਪਾਂ। ਫਿਰ ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਆਨੰਦ ਕਰੇ ਸਾਸ ਸਾਸ ਸਮਾਰੇ, ਨਾ ਪੋਹੇ ਅਗਨਾਰ। ਮਹਾਰਾਜ ਨੇ ਦੱਸਿਆ ਵੀ ਮਾਂ ਦੇ ਉਦਰ ਦੇ ਵਿੱਚ ਉਹ ਹਰੇਕ ਸਾਹ ਦੇ ਨਾਲ ਤੇਰਾ ਨਾਮ ਯਾਦ ਕਰਦਾ ਹੈ। ਨਾਮ ਯਾਦ ਕਰਨ ਦਾ ਭਾਵ ਇੱਕੋ ਹੀ ਇਹੀ ਆ ਵੀ ਉਸ ਪ੍ਰਭੂ ਪਰਮਾਤਮਾ ਦੇ ਨਿਯਮ ਦੇ ਵਿੱਚ ਰਹਿ ਰਿਹਾ। ਨਿਯਮ ਦੇ ਵਿੱਚ ਰਹਿੰਦਾ ਹੋਇਆ ਆਤਮਿਕ ਆਨੰਦ ਮਾਣਦਾ ਹੈ। ਉਹਨੂੰ ਨਾ ਕਿਸੇ ਕਿਸਮ ਦਾ ਕੋਈ ਸੇਕ ਲੱਗਦਾ, ਨਾ ਕੋਈ ਗਰਮੀ ਲੱਗਦੀ ਆ, ਨਾ ਉਹਨੂੰ ਸਰਦੀ ਲੱਗਦੀ ਆ, ਨਾ ਉਹਨੂੰ ਭੁੱਖ ਦੀ, ਨਾ ਭੁੱਖ ਦੀ, ਨਾ ਪਿਆਸ ਦੀ, ਕਿਸੇ ਵੀ ਕਿਸਮ ਦੀ ਚਿੰਤਾ ਨਹੀਂ ਹੈ। ਕਿਉਂ? ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ। ਤੇ ਜੇ ਹੁਣ ਆਪਾਂ ਆ ਮਨੁੱਖਾ ਜਨਮ ਬਸਰ ਕਰਦੇ ਹੋਏ ਉਹਦੇ ਨਿਯਮ ਵਿੱਚ ਆ ਜਾਈਏ ਤਾਂ ਆਨੰਦਮਈ ਜ਼ਿੰਦਗੀ ਬਣ ਜਾਣੀ ਹੈ ਜੀ। ਤੇ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਹੋਣ ਲੱਗ ਜਾਣਾ ਜਦੋਂ ਨਿਯਮ ਵਿੱਚ ਆ ਗਏ। ਜਦੋਂ ਅਸੀਂ ਨਿਯਮ ਤੋੜਦੇ ਹਾਂ, ਆਪਣੇ ਮਨ ਦੇ ਪਿੱਛੇ ਲੱਗ ਕੇ ਮਨ ਆਈਆਂ ਕਰਦੇ ਹਾਂ, ਪ੍ਰਭੂ ਪਰਮਾਤਮਾ ਤੋਂ ਬਹੁਤ ਦੂਰ ਹੋ ਜਾਂਦੇ ਹਾਂ ਮਨ ਕਰਕੇ। ਪਰ ਉਹ ਅਕਾਲ ਪੁਰਖ ਵਾਹਿਗੁਰੂ ਘਟ ਘਟ ਮੇ ਹਰਜੂ ਵਸੇ, ਸੰਤਨ ਕਹੋ ਪੁਕਾਰ। ਉਹ ਅਕਾਲ ਪੁਰਖ ਵਾਹਿਗੁਰੂ ਕਣ ਕਣ ਵਿੱਚ ਵਿੱਚ ਵਸਦਾ ਹੈ ਤੇ ਤੇਰੇ ਅੰਦਰ ਵੀ ਵਸਦਾ ਹੈ, ਪਰ ਤੂੰ ਮਨ ਕਰਕੇ ਪ੍ਰਭੂ ਪਰਮਾਤਮਾ ਨਾਲੋਂ ਦੂਰੀ ਬਣਾ ਲਈ। ਦੁਨਿਆਵੀ ਪਦਾਰਥਾਂ ਦੇ ਵਿੱਚ ਮਨ ਗਿੱਝ ਗਿਆ ਤੇ ਉਸ ਪ੍ਰਭੂ ਪਰਮਾਤਮਾ ਨੂੰ ਅੰਦਰੇ ਬੈਠੇ ਨੂੰ ਹੀ ਨਹੀਂ ਵੇਖਦਾ, ਤੂੰ ਮਹਿਸੂਸ ਨਹੀਂ ਕਰਦਾ, ਉਹ ਤੈਨੂੰ ਵੇਖ ਰਿਹਾ। ਸਦ ਸੁਣਦਾ, ਸਦ ਵੇਖਦਾ। ਮਹਾਰਾਜ ਨੇ ਦੱਸਿਆ, ਮਾਂ ਦੇ ਪੇਟ ਵਿੱਚ ਉਹ ਹਰੇਕ ਸਾਹ ਦੇ ਨਾਲ ਤੇਰਾ ਨਾਮ ਯਾਦ ਕਰਦਾ ਹੈ ਤੇ ਆਤਮਿਕ ਆਨੰਦ ਮਾਣਦਾ ਹੈ। ਉਸ ਨੂੰ ਮਾਂ ਦੇ ਪੇਟ ਦੀ ਅੱਗ ਸੇਕ ਨਹੀਂ ਅੱਪੜਾ। ਇਹ ਆਪਾਂ ਗੱਲ ਸਮਝ ਲਈ ਵੀ ਉਹਨੂੰ ਕਿਸੇ ਵੀ ਕਿਸਮ ਦੀ ਕੋਈ ਦੁੱਖ ਤਕਲੀਫ ਨਹੀਂ ਹੈ, ਮੋਹ ਮਾਇਆ ਦਾ ਕੋਈ ਸੇਕ ਨਹੀਂ ਲੱਗ ਰਿਹਾ। ਅੱਗੇ, ਪਰ ਧਨ ਪਰ ਦਾਰਾ ਪਰ ਨਿੰਦਾ, ਇਨ ਸਿਉ ਪ੍ਰੀਤ ਨਿਵਾਰ। ਜਿਵੇਂ ਤੂੰ ਮਾਂ ਦੇ ਪੇਟ ਵਿੱਚ ਰੱਖਿਆ ਕਰਦਾ ਹੈ, ਤਿਵੇਂ ਹੁਣ ਵੀ ਪਰਾਇਆ ਧਨ, ਪਰਾਈ ਇਸਤਰੀ, ਪਰਾਈ ਨਿੰਦਾ, ਇਹਨਾਂ ਵਿਕਾਰਾਂ ਨਾਲੋਂ ਮੇਰੀ ਪ੍ਰੀਤ ਦੂਰ ਕਰ ਗੁਰੂ ਮਹਾਰਾਜ। ਇਹ ਇੱਕ ਅਰਦਾਸ ਰੂਪੀ ਸ਼ਬਦ ਹੈ ਜੀ। ਚਰਨ ਕਮਲ ਸੇਵੀ ਰਿਦ ਅੰਤਰ, ਗੁਰ ਪੂਰੇ ਕੈ ਆਧਾਰ। ਮਿਹਰ ਕਰ, ਪੂਰੇ ਗੁਰੂ ਦਾ ਆਸਰਾ ਲੈ ਕੇ ਮੈਂ ਤੇਰੇ ਸੋਹਣੇ ਚਰਨਾਂ ਦਾ ਧਿਆਨ ਆਪਣੇ ਹਿਰਦੇ ਵਿੱਚ ਟਿਕਾਈ ਰੱਖਾਂ। ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਤੇ ਕਿਰਪਾ ਕਰ, ਮੈਂ ਪੂਰੇ ਗੁਰੂ ਦੇ ਚਰਨੀਂ ਲੱਗਾ ਰਹਾਂ। ਪੂਰੇ ਗੁਰੂ ਕੌਣ ਹੈ? ਗੁਰੂ ਸ਼ਬਦ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਤੇ ਮਿਹਰ ਕਿਰਪਾ ਕਰ, ਮੈਨੂੰ ਪੂਰੇ ਗੁਰਾਂ ਦੇ ਚਰਨੀਂ ਲਾ। ਪੂਰਾ ਪੂਰੇ ਗੁਰਾਂ ਦੇ ਪੂਰੇ ਗੁਰੂ ਦਾ ਆਸਰਾ ਲੈ ਕੇ ਮੈਂ ਤੇਰੇ ਸੋਹਣੇ ਚਰਨਾਂ ਦਾ ਧਿਆਨ ਆਪਣੇ ਹਿਰਦੇ ਵਿੱਚ ਟਿਕਾਈ ਰੱਖਾਂ। ਗ੍ਰਹਿ ਮੰਦਰ ਮਹਿਲਾ ਜੋ ਦੀਸੇ। ਮਹਾਰਾਜ ਕਹਿੰਦੇ ਨੇ, ਗ੍ਰਹਿ ਮੰਦਰ ਮਹਿਲਾ ਜੋ ਦੀਸੇ ਨਾ ਕੋਈ ਸੰਗਾਰ। ਹੇ ਭਾਈ, ਘਰ ਮੰਦਰ ਮਹਿਲ ਮਾੜੀਆਂ ਜਿਹੜੇ ਵੀ ਤੈਨੂੰ ਦਿਸ ਰਹੇ ਹਨ, ਇਹਨਾਂ ਵਿੱਚੋਂ ਕੋਈ ਵੀ ਤੇਰੇ ਨਾਲ ਅੰਤ ਵੇਲੇ ਨਹੀਂ ਜਾਏਗਾ।
ਚਲੋ ਇਹ ਤਾਂ ਹੁਣ ਅੰਤ ਵੇਲੇ ਦੱਸਤਾ ਨਾ ਵੀ ਜਦੋਂ ਸਰੀਰ ਛੱਡਤਾ ਵੀ ਉਦੋਂ ਨਹੀਂ ਜਾਣਾ, ਬਿਲਕੁਲ ਸੱਚ ਆ, ਨਹੀਂ ਜਾਂਦਾ ਕਿਸੇ ਦੇ ਨਾਲ ਕੱਖ ਵੀ ਨਹੀਂ ਜਾਂਦਾ। ਅਤੇ ਹੁਣ ਜਿਹੜਾ ਆਪਾਂ ਦੇਖ ਰਹੇ ਹਾਂ ਦੌਰ ਚੱਲ ਰਿਹਾ, ਨਸ਼ੇੜੀਆਂ ਨਸ਼ਾ ਵੇਚਣ ਵਾਲਿਆਂ ਦੇ ਘਰ ਘੁਰ ਗੌਰਮੈਂਟ ਢਾਹ ਰਹੀ ਆ, ਪੰਜਾਬ ਗੌਰਮੈਂਟ। ਹੁਣ ਉਹ ਜਿਹੜੇ ਮਤਲਬ ਆ ਵੀ ਉਹ ਮਾੜੇ ਕੰਮ ਕਰਕੇ ਉਹ ਮਹਿਲ ਮਾੜੀਆਂ ਬਣਾਈਆਂ, ਦੋ ਦੋ ਕਰੋੜ ਲਾਇਆ ਘਰਾਂ 'ਤੇ, ਕੋਠੀਆਂ 'ਤੇ, ਅਤੇ ਉਹ ਹੁਣ ਸਾਥ ਨਿਭਾ ਰਹੀਆਂ ਨਾ। ਇਹ ਪ੍ਰੈਕਟੀਕਲ ਹੀ ਦੇਖ ਲਾ ਤੂੰ, ਆਪਦੇ ਅੱਖੀਂ ਦੇਖ ਲਾ ਮਨੁੱਖ। ਚਲੋ ਸਰੀਰ ਛੱਡਣ ਤੋਂ ਬਾਅਦ ਆਪਾਂ ਤਾਂ ਕਹਿ ਦਿੰਦੇ ਹਾਂ ਵੀ ਆਪਾਂ ਕਿਹੜਾ ਦੇਖਿਆ ਹੁਣ, ਕੀ ਆਪਾਂ ਕੀ ਦੇਖਣਾ ਵਾ, ਅੱਖਾਂ ਮੀਚ ਗਿਆ ਬੰਦਾ, ਸਵਾਸ ਪੂਰੇ ਹੋ ਗਏ, ਜੀਵ ਆਤਮਾ ਉਡਾਰੀ ਮਾਰ ਗਈ, ਹੁਣ ਡੈੱਡ ਬੋਡੀ ਕੀ ਦੇਖੇਗੀ ਵੀ ਮੈਂ ਲੈ ਚੱਲਿਆ ਕੁਛ ਕੇ ਛੱਡ ਚੱਲਿਆ। ਪਰ ਜੇ ਇੱਕ ਉਦਾਹਰਨਾਂ ਤੌਰ 'ਤੇ ਦੇਖਣਾ ਹੋਵੇ ਤਾਂ ਹੁਣ ਦੇਖ ਲਓ ਸਾਹਮਣੇ ਮੀਡੀਆ ਦਾ ਯੁੱਗ ਆ, ਹੁਣ ਆਪਾਂ ਨੂੰ ਭੋਰਾ ਭੋਰਾ ਖਬਰ ਦਾ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਹੋ ਰਿਹਾ, ਕੀ ਹੋ ਰਿਹਾ। ਕਈ ਛੁਪੀਆਂ ਵੀ ਰਹਿ ਜਾਂਦੀਆਂ ਨੇ, ਪਰ ਸਿੱਖਿਆ ਲੈਣ ਵਾਸਤੇ ਵੀ ਦੇਖ ਲਓ ਭਾਈ, ਕੋਈ ਜਾਂਦਾ ਨਾਲ ਉਹ ਸਾਰੇ ਸੰਸਾਰ ਦੇ ਵਿੱਚ ਇਨਸਲਟ ਹੋ ਰਹੀ ਹੈ, ਜਿਹਨੂੰ ਆਪਾਂ ਅੱਜ ਕੱਲ੍ਹ ਦੀ ਭਾਸ਼ਾ 'ਚ ਕਹਿੰਦੇ ਹਾਂ ਬੇਇੱਜ਼ਤੀ ਕਹ ਲਓ, ਬੇਇੱਜ਼ਤੀ ਹੋ ਰਹੀ ਆ, ਖਿੱਚਾ ਧੂਈ ਹੋ ਰਹੀ ਹੈ, ਸਾਰੇ ਪਰਦੇ ਜ਼ਾਹਰ ਹੋ ਰਹੇ ਨੇ। ਅਤੇ ਜੋ ਬਣਾਇਆ ਜਾਂ ਗੱਡੀਆਂ, ਜਿਵੇਂ ਹੁਣ ਗੱਡੀਆਂ ਕਹਿੰਦੇ ਆ, ਇੰਨੇ ਇੰਨੀਆਂ ਗੱਡੀਆਂ, ਇੰਨੀਆਂ ਇੰਨੀਆਂ ਕੋਠੀਆਂ, ਐਡੀਆਂ ਮਹਿੰਗੀਆਂ, ਉਹ ਹੁਣ ਕੁਛ ਕੰਮ ਕਰਦੀਆਂ ਨਾਲ? ਉਹ ਤਾਂ ਤੇਰਾ ਬਣਾਇਆ ਹੋਇਆ ਸੀਗਾ, ਉਹ ਬੈਠਾ ਪਿਆ ਇੱਕ ਥਾਂ 'ਤੇ, ਤੂੰ ਹੁਣ ਭੋਗ। ਇਹ ਇੱਕ ਸਿੱਖਣ ਵਾਸਤੇ ਆਪਾਂ ਗੱਲ ਕਰੀ ਆ ਵੀ ਦੇਖ ਲਓ, ਪ੍ਰਤੱਖ ਦੇਖ ਲਓ ਵੀ ਕੁਛ ਨਹੀਂ ਨਾਲ ਜਾਂਦਾ ਭਾਈ, ਅੱਖੀਂ ਦੇਖ ਲਓ। ਗ੍ਰਹਿ ਮੰਦਰ ਤੇਰਾ ਘਰ-ਬਾਰ ਜੋ ਦਿਸ ਰਿਹਾ, ਨਾ ਕੋਈ ਸ਼ਿੰਗਾਰ, ਜਿੰਨੇ ਸ਼ਿੰਗਾਰ ਕਰੇ ਆ। ਹੁਣ ਦੇਖਦੇ ਹਾਂ ਆਪਾਂ ਮਤਲਬ ਵੀ ਉਹ ਮਹਿੰਗੀਆਂ ਮਹਿੰਗੀਆਂ ਘੜੀਆਂ ਕਹਿੰਦੇ ਬੜੀਆਂ ਮਹਿੰਗੀਆਂ ਮਹਿੰਗੀਆਂ ਸੀ ਉਹ ਕੁੜੀ ਦੇ, ਜਿਹੜੀ ਹੁਣ ਫੜੀ ਆ ਕੁੜੀ ਇਹਨਾਂ ਨੇ, ਪੁਲਿਸ ਨੇ ਫੜੀ ਆ ਕੁੜੀ ਉਹ, ਅਤੇ ਉਹਦੇ ਕੋਲ ਘੜੀਆਂ ਹੀ ਖਨੀ ਕਿੰਨੀਆਂ ਕਿੰਨੀਆਂ ਮਹਿੰਗੀਆਂ ਦੱਸੀ ਜਾਂਦੇ ਸੀ। ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ, ਖਨੀ ਕਿੰਨੇ ਲੱਖ ਦੀ ਘੜੀ। ਉਹ ਸ਼ਿੰਗਾਰ ਕੀਤੇ ਹੋਏ ਕਿਸੇ ਕੰਮ ਨਹੀਂ, ਉਹ ਕੁਝ ਦਿਨਾਂ ਦੇ ਪ੍ਰਾਹੁਣੇ ਆ। ਚਲੋ ਇਹ ਆਪਾਂ ਸਿੱਖਿਆ ਲੈਣ ਵਾਸਤੇ ਆ ਸ਼ਬਦ ਦੇ ਵਿੱਚੋਂ ਗੱਲ ਆਈ ਆ, ਉਹ ਵੀ ਦੇਖ ਲਓ ਤੁਸੀਂ, ਪ੍ਰਤੱਖ ਦੇਖ ਲਓ ਭਾਈ। ਅੱਗੇ ਜਬ ਲਗ ਜੀਵੇ ਕਲੀ ਕਾਲ ਮਹਿ, ਜਨ ਨਾਨਕ ਨਾਮ ਸਮਾਰ। ਹੇ ਜੀਵ, ਜੀਵੇ ਤੂੰ ਜਿਉਂਦਾ ਹੈ, ਜਿਵੇਂ ਤੂੰ ਜਿਉਂਦਾ ਹੈ ਕਲੀ ਕਾਲ ਮਹਿ ਜਗਤ ਵਿੱਚ, ਠੀਕ ਆ ਜੀ। ਮਹਾਰਾਜ ਨੇ ਦੱਸਿਆ ਸਧਾਰਨ ਹਾਲਤ ਵਿੱਚ ਕਲਯੁਗ ਵਰਤਿਆ ਹੈ, ਕਿਉਂਕਿ ਜਿਸ ਯੁੱਗ ਵਿੱਚ ਸਤਿਗੁਰੂ ਜੀ ਆਏ ਉਸ ਦਾ ਨਾਮ ਕਲਯੁਗ ਪ੍ਰਸਿੱਧ ਹੈ। ਇੱਥੇ ਕਲੀ ਕਾਲ ਤੋਂ ਭਾਵ ਹੈ ਸੰਸਾਰ ਜਗਤ ਸਮਾਰ ਸੰਭਾਲ, ਹਿਰਦੇ ਵਿੱਚ ਪਰੋ ਰੱਖ। ਇਸ ਯੁੱਗ ਦੇ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਪਰੋ ਕੇ ਰੱਖ। ਮਹਾਰਾਜ ਨੇ ਦੱਸਿਆ ਵੀ ਹੇ ਨਾਨਕ, ਇਸ ਵਾਸਤੇ ਜਦ ਤੱਕ ਤੂੰ ਜਗਤ ਵਿੱਚ ਜਿਉਂਦਾ ਹੈ, ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਪਰੋ ਰੱਖ, ਇਹੀ ਅਸਲੀ ਸਾਥੀ ਹੈ ਜੀਵਨ ਦਾ। ਕੋਈ ਜਿੰਨੀਆਂ ਆਹ ਪ੍ਰੋਪਰਟੀਆਂ ਜਾਂ ਕੋਈ ਸੁੱਖ ਸਹੂਲਤਾਂ ਜਾਂ ਕੋਈ ਤੇਰੇ ਸ਼ਿੰਗਾਰ ਨੇ, ਸੋਹਣੇ ਘਰ ਮੰਦਰ ਨੇ, ਇਹ ਤੇਰੇ ਕਿਸੇ ਕੰਮ ਨਹੀਂ। ਠੀਕ ਹੈ ਜੀ। ਜਿਵੇਂ ਹੁਣ ਆਪਾਂ ਦੁਬਾਰੇ ਗੱਲ ਫੇਰ ਕਰ ਲੈਂਦੇ ਹਾਂ ਵੀ ਜਿਵੇਂ ਹੁਣ ਇੱਕ ਤਾਂ ਇਨਸਾਨ ਵੀ ਸਰੀਰ ਛੱਡ ਗਿਆ ਅਤੇ ਸਭ ਕੁਛ ਛੱਡ ਗਿਆ, ਕੁਛ ਨਹੀਂ ਨਾਲ ਗਿਆ। ਚਲੋ ਲੋਕਾਂ ਨੂੰ ਪਤਾ, ਜੇ ਇਨਸਾਨ ਕਹਿ ਸਕਦਾ, ਪਹਿਲਾਂ ਜਵਾਬ ਕਰ ਸਕਦਾ ਵੀ ਚੱਲ ਜਾ ਦੋ ਚਾਰ ਅੱਖਾਂ ਹੀ ਮੀਚ ਗਏ, ਮਰ ਹੀ ਗਏ, ਆਪਣੇ ਵਾਲੀ ਭਾਸ਼ਾ 'ਚ ਕਹੀਏ, ਜਦੋਂ ਮਰ ਹੀ ਗਏ ਫੇਰ ਕਿਹਨੇ ਦੇਖਿਆ? ਅਤੇ ਹੁਣ ਅੱਖੀਂ ਦੇਖਦੇ ਹਾਂ ਆਪਾਂ, ਮੀਡੀਆ 'ਤੇ ਅੱਖੀਂ ਦੇਖਦੇ ਹਾਂ ਨਾ ਵੀ ਕੁਝ ਨਹੀਂ ਨਾਲ ਜਾਂਦਾ, ਜਿੰਨਾ ਕੁਛ ਮਰਜ਼ੀ ਬਣਾ ਲਾ, ਕਿਸੇ ਨੇ ਸਾਥ ਨਹੀਂ ਨਿਭਾਉਣਾ, ਥਾਂ ਦੇ ਥਾਂ ਹੀ ਰਹਿ ਜਾਂਦੇ ਨੇ ਉਹ। ਆਸਾ ਘਰ ਤੀਜਾ ਮਹੱਲਾ ਪੰਜਵਾਂ। ਅਗਲੇ ਸ਼ਬਦ 'ਚ ਮਹਾਰਾਜ ਨੇ ਦੱਸਿਆ, ਰਾਗ ਆਸਾ ਘਰ ਤੀਜਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਨੇ ਦੱਸਿਆ, ਰਾਜ ਮਿਲਕ ਜੋਬਨ ਗ੍ਰਹਿ ਸੋਭਾ ਰੂਪਵੰਤ ਜੁਆਨੀ। ਹੇ ਭਾਈ, ਹਕੂਮਤ, ਜ਼ਮੀਨ ਦੀ ਮਾਲਕੀ, ਜੋਬਨ, ਘਰ, ਇੱਜ਼ਤ, ਸੁੰਦਰਤਾ, ਜਵਾਨੀ, ਕਿੰਨੀਆਂ ਚੀਜ਼ਾਂ ਗਿਣਤੀਆਂ ਬਈ ਹਕੂਮਤ ਵੀ ਤੇਰੀ ਚੱਲਦੀ ਹੋਵੇ, ਦੇਸ਼ ਦਾ ਤੂੰ ਰਾਜਾ ਹੋਵੇਂ ਵੱਡਾ। ਠੀਕ ਹੈ ਜੀ। ਜਾਣੀ ਆ ਸਟੇਟਾਂ ਦੇ ਵੀ ਰਾਜੇ ਹੀ ਨੇ, ਜਿਨ੍ਹਾਂ ਨੂੰ ਮੁੱਖ ਮੰਤਰੀ ਕਹਿੰਦੇ ਆਪਾਂ, ਇਹ ਸਟੇਟਾਂ ਦੇ ਰਾਜੇ ਨੇ ਅਤੇ ਇੱਕ ਵੱਡਾ ਪ੍ਰਧਾਨ ਮੰਤਰੀ ਕਹਿ ਲਓ। ਵੀ ਤੇਰੀ ਹਕੂਮਤ ਵੀ ਚੱਲਦੀ ਹੋਵੇ, ਜ਼ਮੀਨ ਦੀ ਵੀ ਮਾਲਕੀ ਹੋਵੇ, ਤੇਰੇ ਕੋਲ ਜ਼ਮੀਨ ਜਾਇਦਾਦ ਬਹੁਤ ਹੋਵੇ, ਜੋਬਨ ਤੂੰ ਸੋਹਣਾ ਵੀ ਬਹੁਤ ਹੋਵੇਂ, ਘਰ ਵੀ ਤੇਰੇ ਕੋਲ ਟੌਪ ਦੇ ਹੋਣ, ਇੱਜ਼ਤ ਵੀ ਹੋਵੇ, ਸੁੰਦਰਤਾ ਵੀ ਹੋਵੇ ਅਤੇ ਜਵਾਨ ਵੀ ਹੋਵੇਂ ਤੂੰ।
ਇੰਨਾ ਕੁਛ ਗਿਣ ਕੇ ਮਹਾਰਾਜ ਕਹਿੰਦੇ, ਬਹੁਤ ਦਰਬ ਹਸਤੀ ਅਰ ਘੋੜੇ, ਲਾਲ ਲਾਖ ਬਹਿ ਆਨੀ। ਬਹੁਤ ਧਨ, ਹਾਥੀ ਅਤੇ ਘੋੜੇ, ਜੇ ਇਹ ਸਭ ਕੁਛ ਸਭ ਕੁਝ ਕਿਸੇ ਮਨੁੱਖ ਦੇ ਪਾਸ ਹੋਵੇ, ਜੇ ਲੱਖਾਂ ਰੁਪਏ ਖਰਚ ਕੇ ਕੀਮਤੀ ਲਾਲ ਮੁੱਲ ਲੈ ਆਵੇ ਤੇ ਇਹਨਾਂ ਪਦਾਰਥਾਂ ਦਾ ਮਾਣ ਕਰਦਾ ਰਹੇ, ਆਗੇ ਦਰਗਹਿ ਕਾਮ ਨ ਆਵੇ, ਛੋੜ ਚੱਲੇ ਅਭਿਮਾਨੀ। ਮਹਾਰਾਜ ਕਹਿੰਦੇ, ਪਰ ਅਗਾਂਹ ਪਰਮਾਤਮਾ ਦੀ ਦਰਗਾਹ ਵਿੱਚ ਇਹਨਾਂ ਵਿੱਚੋਂ ਕੋਈ ਵੀ ਚੀਜ਼ ਕੰਮ ਨਹੀਂ ਆਉਂਦੀ। ਇਹਨਾਂ ਪਦਾਰਥਾਂ ਦਾ ਮਾਣ ਕਰਨ ਵਾਲਾ ਮਨੁੱਖ ਇਹਨਾਂ ਸਭਨਾਂ ਨੂੰ ਇੱਥੇ ਹੀ ਛੱਡ ਕੇ ਇੱਥੋਂ ਤੁਰ ਪੈਂਦਾ ਹੈ। ਇਹ ਸ਼ਬਦ ਪੂਰਾ ਵਿਸਤਾਰ ਵਿੱਚ ਦੱਸਦਾ ਮਹਾਰਾਜ ਨੇ ਵੀ ਜਿੰਨਾ ਕੁਛ ਮਰਜ਼ੀ ਹੋਵੇ। ਆਪਾਂ ਗਿਣ ਲਿਆ ਨਾ ਜੋ ਲਿਖ ਕੇ ਦੱਸਿਆ ਮਹਾਰਾਜ ਨੇ ਵੀ ਇਹ ਸਭ ਕੁਛ ਹੁੰਦਿਆਂ ਵੀ ਤੇਰਾ ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਤੇ ਨਹੀਂ ਪ੍ਰਵਾਨ ਹੋਣਾ। ਤੇ ਅੱਗੇ ਤੇਰੇ ਕੰਮ ਆਉਣਾ ਕੀ ਆ? ਪ੍ਰਭੂ ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਨਾਮ ਜਪਿਆ ਹੋਇਆ। ਤੇ ਨਹੀਂ ਤਾਂ ਕੁਛ ਨਹੀਂ ਕੰਮ ਆਉਂਦਾ, ਇੱਥੇ ਜੀਂਦੇ ਜੀ ਪਤਾ ਲੱਗ ਜਾਂਦਾ। ਆਪਾਂ ਹੁਣ ਗੱਲ ਕਰਕੇ ਹਟੇ, ਉਹ ਕੁੜੀ ਜਿਹੜੀ ਫੜੀ ਆ, ਨਸ਼ਾ ਤਸਕਰ ਸੀ ਜਿਹੜੀ, ਉਹ ਖਨੀ ਕਿੰਨੇ, ਮੈਂ ਹੈਰਾਨ ਹੋ ਗਿਆ, ਖਨੀ ਪੰਦਰਾਂ ਪੰਦਰਾਂ ਲੱਖ ਦੀ ਤਾਂ ਘੜੀ ਹੋਈ ਆ ਕਹਿੰਦੇ ਉਹਦੇ ਕੋਲੇ, ਛੇ ਛੇ ਗੱਡੀਆਂ ਥਾਰਾਂ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਕੋਠੀ ਦੇਖੋ ਕਿੱਡੀ ਵੱਡੀ ਆ। ਪਰ ਜਦੋਂ ਪੰਜਾ ਪੈਂਦਾ ਫੇਰ ਨਹੀਂ ਬਾਈ ਉਹ ਕਿਸੇ ਕੰਮ ਆਉਂਦੀਆਂ। ਫੇਰ ਤਾਂ ਮਨੁੱਖ ਇੱਜ਼ਤ ਤਾਂ ਖਰਾਬ ਤੇਰੇ ਕੋਈ ਹੁੰਦੀ ਹੈ ਲੋਕਾਂ ਦੇ ਵਿੱਚ। ਦੇਖੋ ਮੀਡੀਆ ਤੇ ਸਾਰੇ ਵਰਲਡ 'ਚ ਫੈਲ ਜਾਂਦੀ ਹੈ ਗੱਲ। ਕਹਿਣ ਦਾ ਭਾਵ ਆ ਵੀ ਜੋ ਪ੍ਰਭੂ ਪਰਮਾਤਮਾ ਨੇ ਦੱਸਿਆ ਬਈ ਪਰਮਾਤਮਾ ਦੀ ਦਰਗਾਹ ਵਿੱਚ ਇਹਨਾਂ ਵਿੱਚੋਂ ਕੋਈ ਵੀ ਚੀਜ਼ ਕੰਮ ਨਹੀਂ ਆਉਂਦੀ। ਇਹਨਾਂ ਪਦਾਰਥਾਂ ਦਾ ਮਾਣ ਕਰਨ ਵਾਲਾ ਮਨੁੱਖ ਇਹਨਾਂ ਸਭਨਾਂ ਨੂੰ ਇੱਥੇ ਹੀ ਛੱਡ ਕੇ ਇੱਥੋਂ ਤੁਰ ਪੈਂਦਾ ਹੈ। ਹੁਣ ਇਹਦਾ ਭਾਵ ਕੀ ਆ ਅਸਲ ਵਿੱਚ? ਬਈ ਪ੍ਰਭੂ ਪਰਮਾਤਮਾ ਦੇ ਭਾਈ ਨਾਮ ਨਾਲ ਜੁੜਿਆ ਰਹੇ ਤੇ ਸੱਚੀ ਸੁੱਚੀ ਕਿਰਤ ਕਮਾਈ ਹੋਵੇ ਤੇਰੀ। ਸੱਚੀ ਸੁੱਚੀ ਕਿਰਤ ਕਮਾਈ ਕਰਨ ਵਾਲੇ ਦੀ ਇੱਜ਼ਤ ਵੀ ਬਣੀ ਰਹਿੰਦੀ ਹੈ, ਕੋਈ ਉਂਗਲ ਵੀ ਨਹੀਂ ਚੱਕ ਸਕਦਾ। ਪਰਮਾਤਮਾ ਦਾ ਨਾਮ ਜੀਵ ਆਤਮਾ ਦੇ ਕੰਮ ਆਉਣਾ ਤੇ ਸੱਚੀ ਸੁੱਚੀ ਕਿਰਤ ਕਮਾਈ ਤੇਰੇ ਆ ਮਨੁੱਖੇ ਜੀਵਨ ਦੇ ਕੰਮ ਆਉਣੀ ਆ। ਹੁਣ ਜੇ ਆਪਾਂ ਦੇਖੋ, ਮਨੁੱਖ ਨੂੰ ਛੱਡ ਦਿਓ, ਮਨੁੱਖ ਭੈਣਾਂ ਚਾਹੇ ਭਾਈ ਆ, ਮਨੁੱਖ ਨੂੰ ਛੱਡ ਕੇ ਹੋਰ ਕਿਸੇ ਵੀ ਜੀਵ ਨੂੰ ਦੇਖ ਲਓ, ਕੁਛ ਜਮ੍ਹਾਂ ਕਰਦਾ। ਪੰਛੀ ਆਲ੍ਹਣਿਆਂ ਵੱਲ ਨੂੰ ਸ਼ਾਮ ਨੂੰ ਜਾਂਦੇ ਆ, ਮੂੰਹ ਵਿੱਚ ਹੁੰਦਾ ਕੁਛ?
ਪਸ਼ੂ ਪੇਟ ਭਰ ਕੇ ਬਹਿ ਜਾਂਦਾ, ਸੌਂ ਜਾਂਦਾ, ਉਹ ਇਕੱਠਾ ਕਰਕੇ ਨਹੀਂ ਰੱਖਦਾ ਵੀ ਕੱਲ੍ਹ ਨੂੰ ਸਹੀ ਨਾ। ਇਹੀ ਕਹਿੰਦਾ ਮੇਰੇ ਕੋਲੇ ਹੋ ਜੇ ਪੰਜਾਂ ਚੌਂ ਪੀੜ੍ਹੀਆਂ ਦਾ ਖਜ਼ਾਨਾ ਇਕੱਠਾ, ਮਨੁੱਖ ਹੀ ਕਹਿੰਦਾ ਇੱਕ। ਸੋ ਅੱਗੇ ਮਹਾਰਾਜ ਕਹਿੰਦੇ ਕਾਹੇ ਏਕ ਬਿਨਾ ਚਿਤ ਲਾਈਏ। ਅਗਲੇ ਬੰਦ 'ਚ ਦੇਖੋ ਮਹਾਰਾਜ ਕਹਿੰਦੇ ਇਹ ਭਾਈ ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਚੀਜ਼, ਕਿਸੇ ਹੋਰ ਵਿੱਚ ਪ੍ਰੀਤ ਨਹੀਂ ਜੋੜਨੀ ਚਾਹੀਦੀ। ਜੋ ਵੀ ਸੁੱਖ ਸਹੂਲਤ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਮਿਲੀ ਆ, ਤੇਰੀ ਮਿਹਨਤ ਮੁਤਾਬਕ ਮਿਲੀ ਆ, ਉਹਦਾ ਆਨੰਦ ਮਾਣ। ਐਵੇਂ ਉਹਦੇ ਨਾਲ ਚਿੱਤ ਜੋੜ ਕੇ ਨਾ ਬੈਠ ਵੀ ਬਸ ਹੁਣ ਇਹ ਮੇਰਾ ਹੀ ਆ, ਆਪਾਂ ਕਿੱਥੇ ਜਾਣਾ, ਮੇਰੇ ਕੋਲੋਂ ਕਿੱਥੇ ਜਾਣਾ ਹੈ ਨਾ। ਇਹ ਤਾਂ ਸਕਿੰਟ ਲੱਗਦੇ ਨੇ। ਦੇਖਦੇ ਹਾਂ ਆਪਾਂ ਹੁਣ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਭਾਈ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਤਿੰਨ ਹੀ ਗੱਲਾਂ ਗੁਰੂ ਨਾਮ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪ੍ਰੈਕਟੀਕਲ ਕਰਕੇ ਦਿਖਾਇਆ ਵੀ ਕਿਰਤ ਕਰ ਆਪਦੀ। ਅੱਗੇ ਮਹਾਰਾਜ ਦੱਸਦੇ ਨੇ ਊਠਤ ਬੈਠਤ ਸੋਵਤ ਜਾਗਤ ਸਦਾ ਸਦਾ ਹਰ ਧਿਆਈਏ। ਮਹਾਰਾਜ ਕਹਿੰਦੇ ਉੱਠਦਿਆਂ ਬੈਠਦਿਆਂ ਸੁੱਤਿਆਂ ਜਾਗਦਿਆਂ ਸਦਾ ਹੀ ਸਦਾ ਹੀ ਪਰਮਾਤਮਾ ਵਿੱਚ ਹੀ ਸੁਰਤ ਜੋੜੀ ਰੱਖਣੀ ਚਾਹੀਦੀ ਹੈ। ਸ਼ੁਕਰਾਨੇ 'ਚ ਰਹਿ, ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਕਰ। ਮਹਾ ਬਚਿੱਤਰ ਸੁੰਦਰ ਅਖਾੜੇ ਰਣ ਮੈਂ ਜੀਤੇ ਪਵਾੜੇ। ਮਹਾ ਬਚਿੱਤਰ ਸੁੰਦਰ ਅਖਾੜੇ ਰਣ ਮਹਿ ਜੀਤੇ ਪਵਾੜੇ। ਜੇ ਕੋਈ ਮਨੁੱਖ ਬੜੇ ਅਚਰਜ ਸੋਹਣੇ ਪਿੜ ਭਾਵ ਕੁਸ਼ਤੀਆਂ ਜਿੱਤਦਾ ਹੈ, ਜੇ ਉਹ ਰਣ ਭੂਮੀ ਵਿੱਚ ਜਾ ਕੇ ਬੜੇ ਬੜੇ ਝਗੜੇ ਲੜਾਈਆਂ ਜਿੱਤ ਲੈਂਦਾ ਹੈ, ਮਹਾਰਾਜ ਕਹਿੰਦੇ ਹਉ ਮਾਰੋ ਹਉ ਬੰਧੋ ਛੋਡੋ ਮੁਖ ਤੇ ਏਵ ਬੜਾਵੇ। ਤੇ ਆਪਣੇ ਮੂੰਹ ਇਉਂ ਬਾਹੀ ਤਬਾਹੀ ਵੀ ਬੋਲਦਾ ਹੈ, ਆਪਣੇ ਮੂੰਹੋਂ ਬੁਰਾ ਭਲਾ ਵੀ ਬੋਲਦਾ, ਕਿਉਂਕਿ ਜ਼ੋਰ ਚੱਲਦਾ ਨਾ। ਬੋਲਦਾ ਹੈ ਕਿ ਮੈਂ ਆਪਣੇ ਵੈਰੀਆਂ ਨੂੰ ਮਾਰ ਸਕਦਾ ਹਾਂ, ਮੈਂ ਉਹਨਾਂ ਨੂੰ ਬੰਨ੍ਹ ਸਕਦਾ ਹਾਂ ਤੇ ਜੇ ਜੀ ਚਾਹੇ ਤਾਂ ਉਹਨਾਂ ਨੂੰ ਕੈਦ ਤੋਂ ਛੱਡ ਵੀ ਸਕਦਾ ਹਾਂ। ਵੀ ਜ਼ੋਰ ਚੱਲਦਾ, ਆਪਾਂ ਪਹਿਲਾਂ ਵੀ ਗੱਲ ਕਰ ਲਈ, ਗੁਰੂ ਬਾਣੀ ਬਾਣੀ ਵਿੱਚੋਂ ਹੀ ਗੱਲ ਕਰੀ ਆ ਵੀ ਜ਼ੋਰ ਚੱਲਦਾ, ਰਾਜਾ ਵਾ ਸਾਹਿਬ ਦੀ ਹਕੂਮਤ ਚੱਲਦੀ ਆ, ਬੜਾ ਕੁਛ ਆ। ਪਰ ਗੁਰੂ ਮਹਾਰਾਜ ਲਿਆਉਂਦੇ ਉੱਥੇ ਹੀ ਆ ਮੋੜ ਕੇ ਗੱਲ ਵੀ ਤੇਰੇ ਇਨਸਾਨ ਨਾਲ ਕੱਖ ਨਹੀਂ ਜਾਣਾ। ਜੇ ਕੋਈ ਚੀਜ਼ ਵੀ ਹੁੰਦੀ ਆ ਮਾੜੀ ਮੋਟੀ ਕੀਮਤੀ, ਉਹ ਵੀ ਤੇਰੇ ਲਾਹੀ ਜਾਂਦੀ ਆ ਹੱਥਾਂ ਕੰਨਾਂ ਚੋਂ। ਐਵੇਂ ਨਾ ਮਾਣ ਚੱਕੀ ਫਿਰ, ਪ੍ਰਭੂ ਪਰਮਾਤਮਾ ਦਾ ਨਾਮ ਜਪ ਤੇ ਸੱਚੀ ਸੁੱਚੀ ਕਿਰਤ ਕਮਾਈ ਨਾਲ ਜੁੜ ਜਾ ਬਸ।
ਜਿਹੜੀ ਦੇਸ਼ ਦੇ ਕਾਨੂੰਨ ਮੁਤਾਬਕ ਵੀ ਸਹੀ ਹੋਵੇ ਤੇ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਵੀ ਕਬੂਲ ਹੋਣ ਵਾਲੀ ਹੋਵੇ, ਉਹ ਕਮਾਈ ਕਰ। ਨਹੀਂ ਤਾਂ ਫਿਰ ਮਹਾਰਾਜ ਕਹਿੰਦੇ, ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਇਹ ਸਮਾਂ ਆ ਹੀ ਜਾਣਾ। ਮਹਾਰਾਜ ਕਹਿੰਦੇ ਤਾਂ ਵੀ ਕੀ ਹੋਇਆ, ਆਖਰ ਇੱਕ ਦਿਨ ਪਰਮਾਤਮਾ ਦਾ ਹੁਕਮ ਆਉਂਦਾ ਹੈ, ਮੌਤ ਆ ਜਾਂਦੀ ਹੈ ਤੇ ਇਸ ਸਭ ਕੁਝ ਛੱਡ ਕੇ, ਇਹ ਸਭ ਕੁਝ ਛੱਡ ਕੇ ਇੱਥੋਂ ਤੁਰ ਪੈਂਦਾ ਇਨਸਾਨ। ਹੁਣ ਕਰਮ ਧਰਮ ਦੀ ਗੱਲ ਆ ਗਈ ਜੀ, ਜਿਹੜੇ ਕਰਮ ਦੇ ਧਰਮ ਕਰਦਾ ਇਨਸਾਨ। ਮਹਾਰਾਜ ਕਹਿੰਦੇ, ਕਰਮ ਧਰਮ ਜੁਗਤ ਬਹੁ ਕਰਤਾ, ਕਰਨੇ ਹਾਰ ਨਾ ਜਾਣੇ। ਮਹਾਰਾਜ ਕਹਿੰਦੇ ਜੇ ਕੋਈ ਮਨੁੱਖ ਹੋਰਨਾਂ ਨੂੰ ਵਿਖਾਣ ਲਈ ਅਨੇਕਾਂ ਕਿਸਮ ਦੇ ਮਿਥੇ ਹੋਏ ਧਾਰਮਿਕ ਕੰਮ ਕਰਦਾ ਹੋਵੇ, ਪਰ ਸਿਰਜਣਹਾਰ ਪ੍ਰਭੂ ਨਾਲ ਸਾਂਝ ਨਾ ਪਾਏ, ਫੇਰ ਕੀ ਹੋਏਗਾ? ਉਪਦੇਸ਼ ਕਰੇ ਆਪ ਨਾ ਕਮਾਵੇ, ਤਤ ਸਬਦ ਨਾ ਪਛਾਨੇ। ਹੁਣ ਪ੍ਰਚਾਰਕਾਂ ਤੇ ਵੀ ਗੱਲ ਆ ਗਈ ਵੀ ਜਿਹੜੇ ਗੁਰੂ ਦੀ ਗੱਲ ਸੁਣਾਉਣ ਵਾਲੇ ਨੇ। ਮਹਾਰਾਜ ਕਹਿੰਦੇ ਜੇ ਹੋਰਨਾਂ ਨੂੰ ਤਾਂ ਧਰਮ ਦਾ ਉਪਦੇਸ਼ ਕਰਦਾ ਰਹੇ, ਪਰ ਆਪਣਾ ਧਾਰਮਿਕ ਜੀਵਨ ਨਾ ਬਣਾਏ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੀ ਸਾਰ ਨਾ ਸਮਝੇ, ਮਹਾਰਾਜ ਕਹਿੰਦੇ ਫਿਰ ਨਾਂਗਾ ਆਇਆ ਨਾਂਗੋ ਜਾਸੀ, ਜਿਉ ਹਸਤੀ ਖਾਕ ਛਾਣੇ। ਮਹਾਰਾਜ ਕਹਿੰਦੇ ਤਾਂ ਫਿਰ ਉਹ ਖਾਲੀ ਹੱਥ ਜਗਤ ਵਿੱਚ ਆਉਂਦਾ ਹੈ ਤੇ ਇੱਥੋਂ ਖਾਲੀ ਹੱਥ ਹੀ ਤੁਰ ਪੈਂਦਾ ਹੈ। ਉਸ ਦੇ ਇਹ ਦਿਖਾਵੇ ਤਾਂ ਧਾਰਮਿਕ ਕੰਮ ਬੇਅਰਥ ਹੀ ਜਾਂਦੇ ਹਨ, ਜਿਵੇਂ ਹਾਥੀ ਇਸ਼ਨਾਨ ਕਰਕੇ ਫਿਰ ਆਪਣੇ ਉੱਤੇ ਮਿੱਟੀ ਪਾ ਲੈਂਦਾ ਹੈ। ਹਾਥੀ ਨੂੰ ਦੇਖੋ ਤੁਸੀਂ, ਸੋ ਚਲੋ ਵੈਸੇ ਤਾਂ ਜਿਹੜੇ ਰੱਖਣ ਵਾਲੇ ਉਹ ਨਹਾਉਂਦੇ ਵੀ ਹੋਣਗੇ, ਭਲਾ ਉਹਨੂੰ ਜਿੰਨਾ ਮਰਜ਼ੀ ਮਹਿੰਗੇ ਸ਼ੈਂਪੂ ਸਾਬਣ ਨਾਲ ਨੁਹਾ ਕੇ ਚਮਕਾ ਦਿਓ, ਜਦੋਂ ਤੁਸੀਂ ਉਹਨੂੰ ਛੱਡਤਾ ਤੇ ਉਹਨੇ ਆਪਣੇ ਸੁੰਨ ਨਾਲ ਚੱਕ ਕੇ ਮਿੱਟੀ ਆਪਦੇ ਤੇ ਫੇਰ ਪਾ ਲੈਣੀ ਆ। ਇਹ ਹਾਥੀ ਵਾਲਾ ਹੀ ਮਹਾਰਾਜ ਕਹਿੰਦੇ ਜੀਵਨ ਆ ਤੁਹਾਡਾ। ਫਿਰ ਜੇ ਧਾਰਮਿਕ ਕੰਮ ਕਰਦਾ ਤਾਂ ਹੈ ਤੂੰ, ਉਸ ਪ੍ਰਭੂ ਪਰਮਾਤਮਾ ਦੇ ਲੇਖੇ ਲੱਗਣ ਵਾਲੀ ਜਾਂਚ ਤੂੰ ਵੀ ਨਹੀਂ ਸਿੱਖੀ, ਫਿਰ ਤੇਰਾ ਜੀਵਨ ਹਾਥੀ ਵਾਲਾ ਵੀ ਨਹਾਤਾ ਧੋਤਾ ਹਾਥੀ ਆਪਦੇ ਤੇ ਮਿੱਟੀ ਫੇਰ ਪਾ ਲਈ। ਤੂੰ ਇਹ ਕੰਮ ਕੀਤਾ ਤਾਂ ਹੈ ਤੇ ਅਗਿਆਨਤਾ ਦਾ ਹਨੇਰਾ ਫੇਰ ਤੂੰ ਆਪਦੇ ਹਿਰਦੇ ਵਿੱਚ ਸਾਂਭ ਰੱਖਿਆ। ਅੱਗੇ ਮਹਾਰਾਜ ਨੇ ਦੱਸਿਆ, ਸੰਤ ਜਨ ਸੁਨੋ ਸਭ ਮੀਤਾ। ਹੇ ਗੁਰੂ ਦੇ ਪਿਆਰਿਓ, ਸਤਸੰਗੀ ਜਨੋ, ਮੇਰੇ ਮਿੱਤਰੋ ਸੁਣੋ, ਝੂਠਾ ਇਹ ਪਸਾਰਾ। ਮਹਾਰਾਜ ਕਹਿੰਦੇ ਝੂਠਾ ਪਸਾਰਾ ਹੈ, ਸੁਣੋ। ਹੇ ਸਤਸੰਗੀ ਜਨੋ, ਹੇ ਮੇਰੇ ਮਿੱਤਰੋ, ਇਹ ਸਭ ਪਸਾਰਾ ਝੂਠਾ ਹੈ ਸੰਸਾਰ ਦਾ। ਮਹਾਰਾਜ ਕਹਿੰਦੇ ਇਹ ਸਭ ਕੁਛ ਨਾਸਵੰਤ ਹੈ, ਸਾਰਾ ਕੁਛ ਨਾਸ ਹੋ ਜਾਣਾ। ਮੇਰੀ ਮੇਰੀ ਕਰ ਕਰ ਡੂਬੇ, ਖਪ ਖਪ ਮੋਏ ਗਵਾਰਾ। ਜਿਹੜੇ ਮਨੁੱਖ ਨਿੱਤ ਇਹ ਆਖਦੇ ਰਹੇ ਕਿ ਇਹ ਮੇਰੀ ਮਾਇਆ ਹੈ, ਇਹ ਮੇਰੀ ਜਾਇਦਾਦ ਹੈ, ਉਹ ਮਾਇਆ ਮੋਹ ਦੇ ਸਮੁੰਦਰ ਵਿੱਚ ਡੁੱਬੇ ਰਹੇ ਤੇ ਖੁਆਰ ਹੋ ਹੋ ਕੇ ਆਤਮਿਕ ਮੌਤ ਸਹੇੜਦੇ ਰਹੇ। ਆਤਮਿਕ ਮੌਤ, ਸਰੀਰਕ ਮੌਤ ਹਰੇਕ ਨੂੰ ਆਉਣੀ ਆ ਜੀ। ਉਹ ਜੋ ਵੀ ਜੀਵ ਪੈਦਾ ਕੀਤਾ ਪ੍ਰਭੂ ਪਰਮਾਤਮਾ ਨੇ, ਸਰੀਰਕ ਮੌਤ ਜ਼ਰੂਰ ਆਉਣੀ ਹੈ, ਇਹ ਸੰਸਾਰ ਨੂੰ ਛੱਡਣਾ। ਪਰ ਆਤਮਿਕ ਮੌਤ ਔਖਾ ਕੰਮ। ਜਿਹੜਾ ਆਤਮਾ ਹੈ, ਆਤਮਾ ਅਮਰ ਹੈ। ਕੱਲ੍ਹ ਵਾਲੇ ਸ਼ਬਦ 'ਚ ਆਪਾਂ ਪੜ੍ਹਿਆ ਸੀ ਵੀ ਆਤਮਾ, ਜਿਹੜਾ ਜੀਵ ਆਤਮਾ ਹੈ, ਨਾ ਇਹ ਬੁੱਢਾ ਹੈ, ਨਾ ਇਹ ਬੱਚਾ, ਇਹ ਸਦਾ ਅਮਰ ਹੈ। ਜਦੋਂ ਜੀਵ ਆਤਮਾ ਦੀ ਮੌਤ ਸਹੇੜਦਾ ਨਾ ਇਨਸਾਨ, ਉਦੋਂ ਫਿਰ ਨਰਕਾਂ ਦਾ ਅਧਿਕਾਰੀ ਹੁੰਦਾ। ਜੀਵ ਆਤਮਾ ਦੀ ਮੌਤ ਇਹੀ ਵੀ ਜ਼ਮੀਰ ਕਰਕੇ ਮਰ ਜਾਣਾ, ਵੀ ਮਰੀਆਂ।